ਭਾਈ ਜਲਦੀ ਜਲਦੀ ਆਹ ਵੀਡੀਓ ਨੂੰ ਅੱਗੇ ਸ਼ੇਅਰ ਕਰਦੇ ਹੋ ਤੇ ਕਿਸੇ ਦਾ ਸ਼ਾਇਦ ਭਲਾ ਹੋ ਜਾਵੇ ਨੁਕਸਾਨ ਹੋਣ ਤੋਂ ਬਚ ਜਾਵੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਪੂਰੇ ਪੰਜਾਬ ਦੇ ਵਿੱਚ ਧੁੰਦ ਦਾ ਕਹਿਰ ਛਾਇਆ ਹੋਇਆ ਹੈ ਪਰ ਇੱਕ ਪਾਸੇ ਟਰੈਕਟਰ ਉਸਤੇ ਪਿੱਛੇ ਬੱਸ ਉਸਤੇ ਪਿੱਛੇ ਟਰੱਕ ਤੇ ਉਸਤੇ ਪਿੱਛੇ ਜਿਵੇਂ ਐਂਬੂਲੈਂਸ ਇੱਕ ਤੋਂ ਬਾਅਦ ਇੱਕ ਸੜਕਾਂ ਦੇ ਵਿੱਚ ਵੱਜਿਆ ਇਹ ਕੋਈ ਬਾਹਰਲੇ ਮੁਲਕ ਦੀਆਂ ਨਹੀਂ ਸਕੂ ਪੰਜਾਬ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਜ਼ਿਲ੍ਹਾ ਸੰਗਰੂਰ ਦੇ ਪਿੰਡ ਬਹਾਦਰਪੁਰ ਨਜ਼ਦੀਕ ਪੀਆਰਟੀਸੀ બસ ਅਤੇ ਟ੍ਰੈਕਟਡ ਟਰਾਲੀ ਵਿਚਕਾਰ ਭਿਆਨਕ ਟੱਕਰ ਹੋਈ ਜਿਸ ਵਿੱਚ ਕੰਡਕਟਰ ਦੀ ਮੌਤ ਹੋ ਗਈ ਅਤੇ 11 ਲੋਕ ਜ਼ਖਮੀ ਹੋ ਗਏ ਨੇ ਜਿਨ੍ਹਾਂ ਨੂੰ ਐਸਐਸਐਫ ਫੋਰਸ ਦੀ ਮਦਦ ਦੇ ਨਾਲ ਸੰਗਰੂਰ ਦੇ ਸਰਕਾਰੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ ਉੱਥੇ ਹੀ ਮੌਕੇ ਤੇ ਪਹੁੰਚੀ ਗੁਰਦੁਆਰਾ ਸਾਹਿਬ ਦੀ ਐਂਬੂਲੈਂਸ ਦਾ ਵੀ ਐਕਸੀਡੈਂਟ ਹੋ ਗਿਆ ਜਿਸ ਨੂੰ ਕੇ ਸੰਗਰੂਰ ਦੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ মিডিਆ ਦੇ ਨਾਲ ਗੱਲ ਕਰਦੇ ਹਾਂ ਸੜਕ ਸੁਰੱਖਿਆ ਫੋਰਸ ਦੇ ਜਵਾਨਾਂ ਨੇ ਕਿਹਾ ਹੈ ਕਿ ਇੱਥੇ ਬੱਸ ਸੰਗਰੂਰ ਤੋਂ ਬਰਨਾਲੇ ਵੱਲ ਆ ਰਹੀ ਸੀ ਜਿਸ ਤੱਕ ਇਹ ਸੰਘਣੀ ਧੁੰਦ ਕਾਰਨ ਇੱਟਾਂ ਵਾਲੀ ਟਰਾਲੀ ਦੇ ਨਾਲ ਹਾਦਸਾ ਹੋ ਗਿਆ ਜਿਸ ਤੋਂ ਬਾਅਦ ਕਿਵੇਂ ਇਹ ਪੂਰਾ ਵਾਕਿਆ ਬਣਦਾ ਹੈ ਜ਼ਰੂਰ ਇਹ ਖਬਰ ਉਹਨਾਂ ਲੋਕਾਂ ਤੱਕ ਪਹੁੰਚਾ ਦੇਣਾ ਜਿਹੜੇ ਕਿ ਧੁੰਦ ਵੇਲੇ ਸੁਰੱਖਿਆ ਦਾ ਧਿਆਨ ਨਹੀਂ ਰੱਖਦੇ। ਹਾਸਾ ਜੀ ਸੰਘਣੀ ਧੁੰਦ ਇਹਦਾ ਕਾਰਨ ਬਣਿਆਗਾ ਹਾਸਾ ਇਹਦਾ। ਅੱਗੇ ਡਰੈਕਟਰ ਟਰਾਲੀ ਜਾ ਰਹੇ ਸੀ ਉੱਚ ਸਿੱਛੋ ਜਾ ਕੇ ਪੀਆਰਟੀਸੀ ਬੱਸ ਵੱਜੀ ਆ ਪਹਿਲਾਂ। ਠੀਕ ਹੈ ਜੀ। ਫਿਰ ਉਹਦੇ ਪਿੱਛੇ ਹੀ ਗੱਡੀ ਵੱਜੀ ਫਿਰ ਐਂਬੂਲੈਂਸ ਸੀ ਜੋ ਮਸਤਪੂਣਾ ਸਾਹਿਬ ਵਾਲੀ ਧੁੰਦ ਕਰਕੇ ਜਦੋਂ ਉਹਨੇ ਬ੍ਰੇਕ ਮਾਰੇ ਪਿੱਛੋਂ ਉਹਦੇ 'ਚ ਵੀ ਵੱਜੀ। ਮਤਲਬ ਅੱਗੇ ਦੀ ਅੱਗੇ ਐਕਸੀਡੈਂਟ ਹੁੰਦਾ ਕਿ ਐਂਬੂਲੈਂਸ ਫਿਰ ਅੱਗੇ ਜਾ ਕੇ ਟਰੱਕ ਦੇ نیچے ਵੜ ਗਈ। ਇਦੇ ਵਿੱਚ ਇੱਕ ਡੈਥ ਹੋ ਗਈ ਆ ਜੋ ਬੱਸ ਦੇ ਕਨੈਕਟਰ ਸੀਗੇ ਤਾਂ ਮਨਦੀਪ ਸਿੰਘ ਜਾਨੋ ਫਰਗਤ ਸਿੰਘ ਮਲੋਟ ਏਰੀਆ ਦੇ ਨੇ ਉਹਨਾਂ ਦੀ ਡੈਥ ਹੋ ਗਈ ਲਗਭਗ 9 ਤੋਂ 10 ਇੰਜਰਡ ਨੇ ਹਲੇ ਤੱਕ ਜਿਹੜਾ ਸਾਡੇ ਕੋਲ ਡਾਟਾ ਇਹ ਬੱਸ ਕਿੱਥੋਂ ਕਿੱਥੇ ਜਾ ਰਹੀ ਸੀ ਬੱਸ ਇਧਰਲੀ ਸਾਈਡ ਤੋਂ ਹੀ ਜਾ ਰਹੀ ਸੀ ਸੰਗਰੂ ਤੋਂ ਬਰਨਾਲਾ ਹਾਂਜੀ ਉਧਰ ਜਾ ਰਹੀ ਸੀ ਸੰਗਰੂ ਤੋਂ ਬਰਨਾਲਾ ਹੁਣ ਸਾਰਿਆਂ ਨੇ ਕਿੱਥੇ ਕਿੱਥੇ ਚੱਲ ਲੰਗੇ ਹਾਂਜੀ ਹਾਂ ਜਿੰਨੇ ਇੰਜਰਡ ਸੀਗੇ ਐਂਬੂਲੈਂਸ ਸਸਫ ਬਾਕੀ ਉੱਥੇ ਜਿਹੜੇ ਲੋਕ ਆਮ ਲੋਕ ਸੀ ਪਬਲਿਕ ਦੀ ਹਰ ਬਰਾਂ ਵਾਲਾ ਇੱਥੇ ਆਪਾਂ ਸਿਵਲ ਹਸਪੀਟਲ ਨੇ ਜਿਹੜੇ ਇੰਜਰਡ ਨੇ ਉਹਨਾਂ ਦੀ ਸਥਿਤੀ ਕਿਸ ਤਰ੍ਹਾਂ ਦੀ ਸੀ ਨੋਰਮਲ ਉਹਨਾਂ ਦੇ ਵਿੱਚੋਂ ਜ਼ਿਆਦਾਤਰ ਦੇ ਤਾਂ ਵੱਧ ਸੱਟ ਨਹੀਂ ਹੈਗੀ ਦੋ ਤਿੰਨ ਜਣੇ ਹੈਗੇ ਜਿਨ੍ਹਾਂ ਨੇ ਥੋੜੀ ਗੰਭੀਰ ਸੱਟ ਆ ਹਾਂ ਜੀ ਬਲੋਂਜੋ ਠੀਕ ਨੇ ਕਿ ਇੱਕ ਬੰਦਾ ਜਿਹੜਾ ਕ੍ਰਿਟੀਕਲ ਸੀ ਉਹਨਾਂ ਦੀ ਜਿਹੜੀ ਡੈਥ ਆ 10 ਮਿੰਟ ਚ ਹੋ ਗਈ ਆ ਬਾਈ ਜਿਹੜਾ ਐਕਸੀਡੈਂਟ ਹੋਇਆ ਕਿਸ ਤਰ੍ਹਾਂ ਹੋਇਆ ਕੀ ਸੀ ਨੋਰਮਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਐਕਸੀਡੈਂਟ ਆਜ ਧੁੰਦ ਬਹੁਤ ਜਿਆਦਾ ਪੈ ਰਹੀ ਸੀ ਬੱਸ ਦੇ ਮੂਹਰੇ ਰੋਡਵੇਜ ਦੀ ਦੇ ਮੂਹਰੇ ਟਰੈਕਟਰ ਜਾ ਰਿਹਾ ਸੀ ਟਰੈਕਟਰ ਦੇ ਵਿੱਚ ਬੱਸ ਜ਼ੋਰ ਨਾਲ ਵੱਜੀ ਤਾਂ ਕਿ 11-12 ਸਵਾਰੀਆਂ ਫੱਟੜ ਹੋ ਗਈਆਂ ਉਦੋਂ ਬਾਅਦ ਮਸਤ ਮਾਲਾ ਸਾਹਿਬ ਅੰਗੀਠਾ ਸਾਹਿਬ ਕੋਲੇ ਟੈਲੀਫੋਨ ਗਿਆ ਵੀ ਐਕਸੀਡੈਂਟ ਹੋ ਗਿਆ ਸਾਡੇ ਐਂਬੂਲੈਂਸ ਤੋਂ ਡਰਾਈਵਰ ਨਾਲ ਉਹਨਾਂ ਨੂੰ ਚੱਕਣ ਵਾਸਤੇ ਜਾ ਰਹੇ ਤੇ ਰਾਹ 'ਚ ਉਹਨਾਂ ਨੇ ਮੂਹਰੇ ਗੱਡੀ ਦੀਆਂ ਬ੍ਰੇਕਾਂ ਵੱਜ ਗਈਆਂ ਮਗਰੋਂ ਗੱਡੀ ਨੇ ਧੱਕ ਕੇ ਇਕੱਠੀ ਕਰਤੀ ਐਂਬੂਲੈਂਸ ਸਾਡੀ ਉਹਨਾਂ ਦੇ ਵੀ ਛੱਟਾਂ ਵਜੀਆਂ ਨੇ ਲੈ ਕੇ ਆਇਆ ਸਾਰੀਆਂ ਸਵਾਰੀਆਂ ਨੂੰ ਇੱਥੇ ਲੈ ਕੇ ਆਇਆ ਤੇ ਵਧੀਆ ਡਾਕਟਰ ਸਾਹਿਬ ਨੇ ਵਧੀਆ ਪ੍ਰਬੰਧ ਆ ਉਹ ਵਧੀਆ ਸਾਮਿਆਂ ਅਨੁਸਾਰ ਕੋਈ ਦਿੱਕਤ ਨਹੀਂ ਆਈ ਸਾਰੀਆਂ ਸਵਾਰੀਆਂ ਨੂੰ ਠੀਕ ਨੇ ਹੁਣ ਬਿਲਕੁਲ ਗੱਡੀਆਂ ਪੰਜ ਚਾਰ ਦਾ ਹੋਇਆ ਆਪ ਵਿਚ ਪੰਜ ਚਾਰ ਗੱਡੀਆਂ ਆਪ ਵਿਚ ਵਜੀਆਂ ਉੱਥੇ ਵੱਡੀਆਂ ਗੱਡੀਆਂ ਕਿ ਤਾਂ ਥੋੜਾ ਲੋਕ ਤੇਜ਼ ਚਲਾਉਂਦੇ ਨੇ ਤੇਜ਼ ਕਰਕੇ ਇਹ ਕੰਮ ਸਾਰੀ ਘਟਨਾ ਵਾਪਰੀ ਧੁੰਦ ਬਹੁਤ ਜਿਆਦਾ ਸੀ ਮੈਨੂੰ ਧੁੰਦ ਕਰਨ ਮੇਨ ਸਾਰੀ ਗੱਲ ਧੁੰਦ ਕਰਕੇ ਹੋਈ ਕਿੱਥੋਂ ਕਿੱਥੇ ਜਾ ਰਹੇ ਸੀ ਕੀ ਅਸੀਂ ਸੰਗਰੂਰ ਤੋਂ ਬਠਿੰਡਾ ਜਾ ਰਹੇ ਸੀ ਫਿਰ ਤੇ ਬਸ ਬਹੁਤ ਹੀ ਆਰਾਮ ਨਾਲ ਜਾ ਰਹੇ ਸੀ ਤੇ ਜਿਹੜਾ ਟਰਾਲੀ ਵਾਲਾ ਉਹ ਇੱਕਦਮ ਉਸਤੇ ਮੇਨ ਰੋਡ ਤੇ ਚੜ ਗਿਆ ਜਿਹੜੀ ਉੱਥੇ ਟਾਇਲ ਵਾਲਾਂ ਦੀ ਫੈਕਟਰੀ ਹੈ ਨਾ ਉੱਥੋਂ ਉਹਨੇ ਟਰਾਲੀ ਭਰੀ ਹੈ ਤੇ ਉਹ ਇੱਕਦਮ ਚੜ ਗਿਆ ਵਿਚਾਰੇ ਇਹਨਾਂ ਤਾਂ ਕਾਫੀ ਗੱਡੀ ਤਾਂ ਬਹੁਤ ਸਲੋ ਸੀ ਯਾਰ ਬਚਾਅ ਹੋ ਗਿਆ ਸ਼ੁਕਰ ਹੈ ਉਹ ਲੇਕਿਨ ਉਹ ਕਹਿੰਦੇ ਵੀ ਇੱਕ ਉਪਸਪੈਰ ਹੋ ਕਨੈਕਟਰ ਪੂਰਾ ਹੋ ਗਿਆ ਯਾਰ ਉਹਦਾ ਉਹ ਮਾੜਾ ਹੈ ਇਹ ਕਾਰਨ ਕੀ ਤੁੰਦ ਦੇ ਤੁੰਦ ਦਾ ਹੀ ਕਾਰਨ ਹੋਰ ਤਾਂ ਕੌਣ ਕਰ ਰਿਹਾ ਵੀਰਾ ਟਰਾਲੀ ਵਾਲ ਦਾ ਉਹ ਕੌਣ ਕਹਿੰਦਾ ਐਦਾਂ ਕੋਈ ਐਕਸੀਡੈਂਟ ਹੋ ਗਏ ਅੱਜ বাস ਦਾ ਅਚਾਨਕ ਕਿਸੇ ਟਰਾਲੀ ਦੇ ਨਾਲ ਐਕਸੀਡੈਂਟ ਹੋਇਆ ਤੁੰਦੇ ਕਾਰਨ ਐਕਸੀਡੈਂਟ ਹੋਇਆ ਇਹਦੇ ਵਿੱਚ ਤਕਰੀਬਨ 15 ਕ ਬੰਦੇ ਇੰਜਰਡ ਆਏ ਨੇ ਸਾਡੇ ਕੋਲ ਐਮਰਜੈਂਸੀ ਦੇ ਵਿੱਚ ਸਾਰਾ ਦਾ ਟ੍ਰੀਟਮੈਂਟ ਚੱਲ ਰਿਹਾ ਤੇ ਇੱਕ ਪੇਸ਼ੈਂਟ ਬਰਾਉਟ ਆਇਆ ਇਹ ਕਿਤੇ ਉਹਦੇ ਮੌਕੇ ਤੇ ਹੀ ਮੌਤ ਹੋ ਗਈ ਸੀ ਜਿਹਦੇ ਸਾਥ ਬਾਕੀ ਇਹਨਾਂ ਸਾਰੇ ਪੋਜੀਸ਼ਨ ਕੋ ਕ੍ਰਿਟੀਕਲ ਤਾਂ ਨਹੀਂ ਹੈਗਾ ਠੀਕ ਨਹੀਂ ਬਾਕੀ ਸਭ ਠੀਕ ਹੈ ਬਟ ਫਿਰ ਵੀ ਅਸੀਂ ਉਹਦੇ ਇਨਵੈਸਟੀਗੇਸ਼ਨ ਪ੍ਰੋਪਰ ਐਕਸਰੇ ਵਗੈਰਾ ਅਲਟਰਾਸਾਉਂਡ ਜਿਹੜਾ ਸਾਰਾ ਉਹ ਇੱਥੋਂ ਅੰਦਰੋਂ ਹੀ ਕਰਵਾ ਰਹੇ ਹਾਂ ਠੀਕ ਹੈ